ਜਿਹੜੇ ਕਾਲੇ ਕਾਨੂੰਨਾਂ ਦੀ ਗੱਲ, ਜਿੱਥੋਂ ਤੱਕ ਕਾਲੇ ਕਾਨੂੰਨ ਸਦਾ ਹੀ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਡੇ ਦੇਸ਼ ਦੀਆਂ ਆਪਣੇ ਲੋਕਾਂ ਦੀਆਂ, ਦੇਸ਼ ਦੀਆਂ ਸਰਕਾਰਾਂ ਨੇ ਕਦੀ ਵੀ ਮਜ਼ਦੂਰ ਪੱਖੀ ਫੈਸਲੇ ਨਹੀਂ ਕੀਤੇ, ਕਦੀ ਵੀ ਮਜ਼ਦੂਰਾਂ ਦੇ ਪੱਖ ਦੇ ਕਾਨੂੰਨ ਪਾਰਲੀਮੈਂਟ ਦੇ ਅੰਦਰ ਜਾਂ ਵਿਧਾਨ ਸਭਾ ਦੇ ਅੰਦਰ ਨਹੀਂ ਕੀਤੇ। ਸੋ ਅਸੀਂ ਇਹ ਜਿਹੜੇ ਕਾਲੇ ਕਾਨੂੰਨ ਹੁਣ ਦੁਬਾਰਾ ਫੇਰ ਚਾਲੂ ਕੀਤੇ ਜਾ ਰਹੇ, ਪਹਿਲਾਂ ਤਿੰਨ ਕਾਨੂੰਨ ਕੀਤੇ ਕਿਸਾਨੀ ਦੇ ਵਿਰੁੱਧ, ਉਹਨਾਂ ਦੇ ਖਿਲਾਫ ਕਿਸਾਨਾਂ ਨੇ ਲੜਾਈ ਲੜੀ ਆ। ਅਸੀਂ ਦਿਹਾਤੀ ਮਜ਼ਦੂਰ ਸਭਾ ਵਾਲਿਆਂ ਨੇ, ਬਾਕੀ ਮਜ਼ਦੂਰ ਜਥੇਬੰਦੀਆਂ ਨੇ ਵੀ ਉਹਨਾਂ ਦੀ ਮਦਦ ਕਰਕੇ ਤੇ ਸਰਕਾਰ ਨੂੰ ਨਵਾਇਆ ਸੀ, ਪਰ ਉਹ ਜਿਹੜੇ ਕਾਨੂੰਨ ਸੀ ਉਹ ਹਾਲੇ ਸਸਪੈਂਡ ਕੀਤੇ ਆ, ਉਹਨਾਂ ਨੂੰ ਖਤਮ ਨਹੀਂ ਕੀਤਾ। ਸੋ ਸਰਕਾਰ ਉਹ ਵੀ ਕਾਨੂੰਨ ਲਿਆ ਸਕਦੀ। ਜਿਹੜੀ ਹੁਣ ਕਾਨੂੰਨ ਲਿਆਂਦੇ ਆ, ਉਹ ਤੇ ਐਸੇ ਕਾਨੂੰਨ ਆ ਜਿਹੜੇ ਸਾਡੇ ਸਾਰੇ ਅਧਿਕਾਰ ਖੋਹੰਦੇ ਆ। ਇੱਕ ਪੁਲਿਸ ਦੇ ਸਿਪਾਹੀ ਨੂੰ, SHO ਨੂੰ ਇਹ ਅਧਿਕਾਰ ਦਿੱਤੇ ਜਾ ਰਹੇ ਆ ਵੀ ਜਿਹਨੂੰ ਮਰਜ਼ੀ ਫੜ ਕੇ, ਜਿਹੜੀ ਮਰਜ਼ੀ ਧਾਰਾ ਲਾ ਕੇ, ਬਿਨਾਂ ਕਿਸੇ ਮੁਕੱਦਮਾ ਚਲਾਏ ਉਹਨੂੰ ਜੇਲ੍ਹ ਦੇ ਅੰਦਰ ਬੰਦ ਕਰ ਸਕਦਾ। ਇੱਦਾਂ ਦੇ ਕਾਨੂੰਨ ਲਿਆਂਦੇ ਆ, ਉਹਦੀ ਵਿਆਖਿਆ ਸਾਰੀ ਆ ਜਾਣੀ ਆ ਥੋੜ੍ਹੇ ਦਿਨਾਂ ਤੱਕ, ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ। ਸੋ ਅਸੀਂ ਸਰਕਾਰ ਤੋਂ ਜਿੱਥੇ ਇਹ ਮੰਗ ਕਰਦੇ ਹਾਂ, ਇਹ ਕਾਲੇ ਕਾਨੂੰਨ ਜਿਹੜੇ ਬਿਲਕੁਲ ਲੋਕ ਵਿਰੋਧੀ ਆ, ਇਹ ਕਾਨੂੰਨ ਲਾਗੂ ਨਾ ਕੀਤੇ ਜਾਣ। ਇਹਨਾਂ ਕਾਨੂੰਨਾਂ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਵਿਚਾਰ ਕੀਤੀ ਜਾਵੇ ਤੇ ਇਹ ਕਾਨੂੰਨ ਰੱਦ ਕੀਤੇ ਜਾਣ, ਇਹ ਨਹੀਂ ਲਾਗੂ ਹੋਣੇ ਚਾਹੀਦੇ। ਉੱਥੇ ਅਸੀਂ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ ਬਈ ਲੋਕੋ, ਇਹ ਕਾਨੂੰਨ ਤੁਹਾਡੇ ਉੱਤੇ ਹੀ ਭਾਰ ਪੈਣਾ, ਤੁਹਾਡੇ ਉੱਤੇ ਹੀ ਸਰਕਾਰ ਨੇ ਟੈਕਸ ਲਾਉਣੇ, ਤੁਹਾਡੇ ਹੀ ਅਧਿਕਾਰ ਸਰਕਾਰ ਨੇ ਖੋਹਣੇ ਆ। ਤੁਹਾਡੇ ਸੰਵਿਧਾਨ ਨੂੰ ਬਦਲ ਕੇ ਐਸਾ ਸੰਵਿਧਾਨ ਲਿਆਉਣਾ ਚਾਹੁੰਦੀ BJP ਦੀ ਸਰਕਾਰ, ਜਿਹੜੀ ਫੇਰ ਮਨੂ ਸਿਮਰਤੀ ਦੇ ਆਧਾਰਿਤ ਇੱਥੇ ਦੇਸ਼ ਦੇ ਅੰਦਰ ਲਾਗੂ ਹੋਊਗੀ। ਅਸੀਂ ਹਿੰਦੂ ਧਰਮ ਦਾ ਵਿਰੋਧ ਬਿਲਕੁਲ ਨਹੀਂ ਕਰਦੇ, ਪਰ ਅਸੀਂ ਕਹਿਣਾ ਜ਼ਰੂਰ ਚਾਹੁੰਦੇ ਵੀ ਉਹ ਇਹ ਕਹਿੰਦੇ ਆ ਬਈ ਇਹ ਹਿੰਦੂ ਰਾਸ਼ਟਰ ਹੋਊਗਾ, ਇੱਥੇ ਨਾ ਮੁਸਲਮਾਨ ਰਹਿਣਗੇ, ਨਾ ਈਸਾਈ ਰਹਿਣਗੇ, ਨਾ ਸਿੱਖ ਰਹਿਣਗੇ, ਨਾ ਦਲਿਤ ਰਹਿਣਗੇ। ਫਿਰ ਮਨੂ ਸਿਮਰਤੀ ਦੇ ਅਨੁਸਾਰ ਉਹ ਸਾਰਾ ਰਾਜ ਭਾਗ ਚਲਾਉਣਾ ਚਾਹੁੰਦੇ ਆ, ਜਿਹਦੀ ਅਸੀਂ ਵਿਰੋਧਤਾ ਕਰਦੇ ਹਾਂ। ਅਸੀਂ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਉੱਠੋ, ਜਾਗਣ ਦਾ ਵੇਲਾ, ਤੁਹਾਨੂੰ ਭੁਝਲਾ ਕੇ, ਤੁਹਾਨੂੰ ਝੂਠੇ ਲਾਰਿਆਂ ਦੇ ਨਾਲ, ਤੁਹਾਨੂੰ ਝੂਠੀਆਂ ਗੱਲਾਂ 'ਚ ਫਸਲਾ ਕੇ ਤੁਹਾਨੂੰ ਫੇਰ ਉਸ ਮੱਕੜ ਜਾਲ ਦੇ ਵਿੱਚ ਫੇਰ ਫਸਾਉਣਾ ਚਾਹੁੰਦੇ ਆ, ਜਿਹਦੇ ਤੋਂ ਹੌਲੀ ਹੌਲੀ ਅਸੀਂ ਨਿਕਲ ਕੇ ਇੱਥੇ ਆਏ ਆ। ਤੇ ਅਜੇ ਵੀ ਸਾਨੂੰ ਜਾਤ ਪਾਤ ਦਾ ਜਿਹੜਾ ਵਿਤਕਰਾ, ਉਹ ਸਾਨੂੰ ਸਹਿਣ ਕਰਨਾ ਪੈ ਰਿਹਾ, ਸਾਡੇ ਤੇ ਜ਼ਬਰ ਹੁੰਦੇ ਆ। ਬਹੁਤ ਮਿਸਾਲਾਂ ਦਿੱਤੀਆਂ ਜਾ ਸਕਦੀਆਂ, ਪਰ ਇਸ ਵੀਡੀਓ 'ਚ ਨਹੀਂ, ਉਹ ਵੱਖਰੀ ਵੀਡੀਓ 'ਚ ਦਿਆਂਗੇ। ਸੋ ਇਹ ਸਾਡਾ ਲੜਾਈ ਦਾ ਮੁੱਦਾ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਲੜਾਈ ਲਈ ਤਿਆਰ ਹੋਣ ਤੇ BJP ਦੀਆਂ ਨੀਤੀਆਂ ਨੂੰ ਪਛਾਣਨ। ਤੇ ਅਸੀਂ ਜਿਹੜੇ ਇਹ ਵੀਡੀਓ ਸੁਣ ਰਹੇ ਆ, ਉਹਨਾਂ ਸਾਰੇ ਲੋਕਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸ਼ੇਅਰ ਕਰਨ ਦੇ ਨਾਲ ਹੀ ਇਹ ਸਾਡੀ ਵੀਡੀਓ ਸਰਕਾਰ ਕੋਲ ਵੀ ਪਹੁੰਚੂਗੀ, ਲੋਕਾਂ ਤੱਕ ਵੀ ਪਹੁੰਚੂਗੀ ਤੇ ਸਾਰੇ ਲੋਕਾਂ ਦੀ ਮਦਦ ਹੋਊਗੀ, ਇਹ ਸਾਡੀ ਤੇ ਆਮ ਪਬਲਿਕ ਦੀ ਮਦਦ ਹੋਊਗੀ। ਇਸ ਕਰਕੇ ਮੈਂ ਫੇਰ ਬੇਨਤੀ ਕਰਦਾ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਲੋਕਾਂ ਨੂੰ ਬੇਨਤੀ ਕਰਦਾ ਉਹ ਲੜਾਈ ਲਈ ਤਿਆਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।